ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਐਵੇਂ ਦੇ ਤਿੰਨ ਰੂਲਸ ਦੀ ਗੱਲ ਕਰਾਂਗੇ, ਜੇਕਰ ਤੁਸੀਂ ਇਹਨਾਂ ਰੂਲਸ ਨੂੰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਦੇ ਹੋ ਤਾਂ ਇਹ ਤੁਹਾਡੀ ਵੈਲਿਊ ਸਮਾਜ ਵਿੱਚ, ਫੈਮਿਲੀ ਵਿੱਚ ਤੇ ਵਰਕ ਪਲੇਸ ਤੇ ਬਹੁਤ ਜ਼ਿਆਦਾ ਇੰਪਰੂਵ ਕਰ ਸਕਦੇ ਨੇ। ਇਹ ਸਾਰੀਆਂ ਦੀਆਂ ਸਾਰੀਆਂ ਗੱਲਾਂ ਟਰੂ facts ਨਾਲ ਜੁੜੀਆਂ ਹੋਈਆਂ ਨੇ, ਤਾਂ ਆਪਾਂ ਹਰ ਇੱਕ ਗੱਲ ਦਾ ਤੁਹਾਨੂੰ ਐਗਜ਼ਾਮਪਲ ਵੀ ਦੇਵਾਂਗੇ। ਤਾਂ ਬਣੇ ਰਹੋ ਸਾਡੇ ਨਾਲ ਆਖਰ ਤੱਕ ਤੇ ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ। ਪਹਿਲਾ ਰੂਲ ਹੈ ਕਿ ਜਿੰਨੀ ਜ਼ਰੂਰਤ ਹੈ ਓਨਾ ਹੀ ਬੋਲੋ, ਜਾਂ ਕਹਿ ਸਕਦੇ ਹੋ ਕਿ ਘੱਟ ਬੋਲੋ। 1825 ਵਿੱਚ ਜ਼ਾਰ ਨਿਕੋਲਸ ਰੂਸ ਦੇ ਨਵੇਂ ਰੂਲਰ ਬਣੇ ਤੇ ਉਹਨਾਂ ਨੇ ਕੁਝ ਪਾਲਿਸੀਜ਼ ਚੇਂਜ ਕੀਤੀਆਂ, ਜਿਸ ਕਾਰਨ ਉੱਥੋਂ ਦੀ ਜਨਤਾ ਭੜਕ ਗਈ ਤੇ ਸੈਨਿਕਾਂ ਨੇ ਕੁਝ ਲੋਕਾਂ ਨੂੰ ਕੈਦ ਕਰ ਲਿਆ ਜਿਨ੍ਹਾਂ ਨੇ ਜਾਨ ਮਾਲ ਦੀ ਹਾਨੀ ਕੀਤੀ ਸੀ। ਉਸ ਟਾਈਮ ਦੇ ਐਂਟੀ ਪਾਰਟੀ ਦੇ ਲੀਡਰ ਕੋਦਗਤਵੇ ਰਾਈਲਿਵ ਨੂੰ ਪੁਲਿਸ ਨੇ ਫੜ ਲਿਆ ਤੇ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ। ਜਿਸ ਦਿਨ ਉਹਨਾਂ ਨੂੰ ਲਟਕਾਇਆ ਗਿਆ ਤਾਂ ਰੱਸੀ ਟੁੱਟ ਗਈ ਤੇ ਕੋਦਗਤਵੇ ਰੇਲਿਵ ਥੱਲੇ ਡਿੱਗ ਪਏ। ਉਹਨਾਂ ਦਿਨਾਂ ਵਿੱਚ ਐਵੇਂ ਦੇ ਇਨਸੀਡੈਂਟ ਨੂੰ ਰੱਬ ਦੀ ਮਰਜ਼ੀ ਸਮਝ ਕੇ ਮਾਫ ਕਰ ਦਿੱਤਾ ਜਾਂਦਾ ਸੀ। ਜਿਵੇਂ ਹੀ ਰੱਸੀ ਟੁੱਟੀ, ਉਹ ਭੀੜ ਵਾਲੀ ਸਾਈਡ ਭੱਜਿਆ ਤੇ ਕਹਿਣ ਲੱਗਿਆ ਕਿ ਦੇਖਿਆ, ਆਪਣਾ ਦੇਸ਼ ਕਿੰਨਾ ਪਿਛੜਿਆ ਹੋਇਆ ਹੈ, ਰਸ਼ੀਅਨ ਕੋਲੋਂ ਢੰਗ ਦੀ ਰੱਸੀ ਤੱਕ ਨਹੀਂ ਬਣਦੀ। ਇਹ ਸੁਣ ਕੇ ਜ਼ਾਰ ਨਿਕੋਲਸ ਨੇ ਉਹਦਾ ਮਾਫੀ ਵਾਲਾ ਫਰਮਾਨ ਪਾੜ ਦਿੱਤਾ ਤੇ ਅਗਲੇ ਹੀ ਦਿਨ ਸੇਮ ਟਾਈਮ ਉਹਨੂੰ ਫਾਂਸੀ ਤੇ ਲਟਕਾ ਦਿੱਤਾ, ਬਟ ਇਸ ਵਾਰ ਰੱਸੀ ਨਹੀਂ ਟੁੱਟੀ। ਤਾਂ ਦੇਖਿਆ ਤੁਸੀਂ ਕਿਵੇਂ ਜ਼ਰੂਰਤ ਤੋਂ ਜ਼ਿਆਦਾ ਬੋਲਣਾ ਨੁਕਸਾਨ ਪਹੁੰਚਾ ਸਕਦਾ ਹੈ। ਕਈ ਵਾਰ ਖੁਸ਼ੀ ਦੇ ਮੌਕੇ ਜਾਂ ਜਦੋਂ ਪਰਸਨ ਇਮੋਸ਼ਨਲ ਹੁੰਦਾ ਹੈ, ਉਦੋਂ ਜ਼ਰੂਰਤ ਤੋਂ ਜ਼ਿਆਦਾ ਬੋਲਦਾ ਹੈ ਤੇ ਆਪਣੇ ਕੁਝ ਸੀਕ੍ਰੇਟ ਵੀ ਰਿਵੀਲ ਕਰ ਦਿੰਦਾ ਹੈ, ਜਿਸ ਤੋਂ ਬਾਅਦ ਉਹਨੂੰ ਇਸ ਦਾ ਭਾਰੀ ਨੁਕਸਾਨ ਚੁੱਕਣਾ ਪੈਂਦਾ ਹੈ ਤੇ ਕੁਝ ਐਵੇਂ ਦੇ ਪ੍ਰੋਮਿਸਿਸ ਕਰ ਦਿੰਦਾ ਹੈ ਜਿਹਦੇ ਨਾਲ ਮਤਲਬ ਉਹ ਪੂਰੇ ਨਹੀਂ ਹੁੰਦੇ ਤੇ ਬਾਅਦ ਚੋਂ ਰਿਸ਼ਤੇ ਵੀ ਖਰਾਬ ਹੁੰਦੇ ਨੇ। ਤਾਂ ਇਹ ਪਹਿਲਾ ਰੂਲ ਸੀ। ਇਸ ਕਰਕੇ ਜਿੰਨਾ ਹੋ ਸਕੇ ਘੱਟ ਬੋਲੋ, ਸੋਚ ਸਮਝ ਕੇ ਬੋਲੋ, ਜਿੰਨੀ ਜ਼ਰੂਰਤ ਹੈ ਓਨਾ ਹੀ ਬੋਲੋ ਤੇ ਜੇ ਜੋ ਵੀ ਬੋਲ ਰਹੇ ਹੋ ਉਹ ਫੈਕਚੁਅਲ ਗੱਲ ਹੋਵੇ, ਉਹਦਾ ਕੋਈ ਨਾ ਕੋਈ ਵਧੀਆ ਮਤਲਬ ਨਿਕਲੇ। ਸੈਕਿੰਡ ਰੂਲ ਹੈ ਆਪਣੀ ਵੈਲਿਊ ਕਰਵਾਉਣ ਦਾ ਕਿ ਆਪਣੀ ਅਬਸੈਂਸ ਫੀਲ ਕਰਵਾਓ। ਹਾਂਜੀ, ਕਦੇ-ਕਦੇ ਇਨਸਾਨ ਨੂੰ ਆਪਣੀ ਅਬਸੈਂਸ ਫੀਲ ਕਰਵਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ, ਚਾਹੇ ਤੁਸੀਂ ਕਿਸੇ ਵਰਕ ਪਲੇਸ ਤੇ ਕੰਮ ਕਰਦੇ ਹੋ, ਠੀਕ ਹੈ, ਜਾਂ ਫਿਰ ਸਮਾਜ ਦੇ ਵਿੱਚ ਜਾਂ ਫਿਰ ਵੈਸੇ ਵੀ ਰਿਸ਼ਤੇ ਦੇ ਵਿੱਚ ਵੀ ਆਪਣੀ ਅਬਸੈਂਸ ਫੀਲ ਕਰਵਾਉਣਾ ਜ਼ਰੂਰੀ ਹੋ ਜਾਂਦਾ ਹੈ। ਕਹਿਣ ਦਾ ਮਤਲਬ ਹੈ, ਜੇਕਰ ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹੋ ਲੇਕਿਨ ਫਿਰ ਵੀ ਤੁਹਾਨੂੰ ਕੋਈ ਕਦਰ ਨਹੀਂ ਕਰਦਾ, ਤੁਹਾਡੀ ਕੋਈ ਕਦਰ ਨਹੀਂ ਕਰਦਾ, ਕੁਝ ਦਿਨ ਉਸ ਜਗ੍ਹਾ ਤੋਂ ਦੂਰ ਚਲੇ ਜਾਓ। ਫੋਰ ਐਗਜ਼ਾਮਪਲ, ਇੱਕ ਪਰਸਨ ਆਪਣੇ ਵਰਕ ਪਲੇਸ ਤੇ ਬਹੁਤ ਮਿਹਨਤ ਕਰਦਾ ਸੀ, ਬਟ ਫਿਰ ਉਹਨੂੰ ਕੋਈ ਪ੍ਰਮੋਸ਼ਨ ਨਹੀਂ ਮਿਲੀ, ਨਾ ਹੀ ਉਹਦੀ ਸੈਲਰੀ ਇਨਕਰੀਜ਼ ਹੋਈ। ਉਸਨੇ ਦਿਮਾਗ ਲਾਇਆ ਤੇ ਕੁਝ ਦਿਨ ਲਈ ਵਿਦਆਊਟ ਪੇ ਲੀਵ ਲੈ ਲਈ ਤੇ ਛੁੱਟੀ ਤੇ ਚਲਾ ਗਿਆ। ਬਾਅਦ ਚੋਂ ਜਿਹੜੇ ਬੋਸ ਸੀਗੇ ਤੇ ਜਿਹੜੇ ਦੂਜੇ ਅਫਸਰ ਸੀਗੇ, ਉਹਨਾਂ ਨੂੰ ਪਤਾ ਲੱਗਿਆ ਕਿ ਇਹ ਪਰਸਨ ਕੰਪਨੀ ਲਈ ਕਿੰਨਾ ਜ਼ਰੂਰੀ ਹੈ। ਇਹ ਉਦੋਂ ਹੀ ਹੋ ਸਕਦਾ ਹੈ ਜਦੋਂ ਤੁਸੀਂ ਸੱਚੀ ਮਿਹਨਤ ਕਰ ਰਹੇ ਹੋ, ਕੰਮ ਨਹੀਂ ਕਰ ਰਹੇ ਤੇ ਐਕਸਪੈਕਟੇਸ਼ਨ ਕਰ ਰਹੇ ਹੋ ਕਿ ਸਾਡੀ ਪ੍ਰਮੋਸ਼ਨ ਹੋ ਜਾਏ, ਸਾਡੀ ਸੈਲਰੀ ਵੱਧ ਜਾਵੇ, ਤਾਂ ਇੱਦਾਂ ਨਹੀਂ ਹੁੰਦਾ। ਪਹਿਲਾਂ ਆਪਣਾ 100% ਦਿਓ, ਫਿਰ ਉਮੀਦ ਕਰੋ ਕਿ ਮੈਨੂੰ ਸਾਹਮਣੇ ਵਾਲੇ ਤੋਂ 100% ਮਿਲੂਗਾ। ਤਾਂ ਇਸ ਕਰਕੇ ਕਦੇ-ਕਦੇ ਜੇ ਤੁਸੀਂ ਕਦਰ ਨਹੀਂ ਪਾ ਰਹੇ, ਕਦਰ ਕਰ ਰਹੇ ਹੋ ਤੇ ਕਦਰ ਨਹੀਂ ਕਰਵਾ ਰਹੇ, ਤਾਂ ਇਸ ਕਰਕੇ ਆਪਣੀ ਅਬਸੈਂਸ ਫੀਲ ਕਰਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਤਾਂ ਆਹ ਸੈਕਿੰਡ ਰੂਲ ਸੀ ਕਿ ਆਪਣੀ ਅਬਸੈਂਸ ਫੀਲ ਕਰਵਾਓ। ਤੇ ਥਰਡ ਰੂਲ ਜਿਹੜਾ ਹੈਗਾ, ਉਹ ਹੈਗਾ ਆਪਣੀਆਂ ਇੰਟੈਂਸ਼ਨ ਕਿਸੇ ਨਾਲ ਵੀ ਸ਼ੇਅਰ ਨਾ ਕਰੋ। ਕਹਿਣ ਦਾ ਮਤਲਬ ਹੈ ਕਿ ਆਪਣੇ ਸੀਕ੍ਰੇਟਸ ਨਾ ਦੱਸੋ, ਆਪਣੇ ਪਲਾਨਸ ਨਾ ਦੱਸੋ। ਇਸ ਦਾ ਬਿਹਤਰੀਨ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ ਕਿ ਅੰਗਰੇਜ਼ ਆਪਣੇ ਤੇ 200 ਸਾਲ ਰੂਲ ਕਰਕੇ ਗਏ ਨੇ, ਬਟ ਉਹ ਕੰਮ ਕੀ ਕਰਨ ਆਏ ਸੀ? ਵਪਾਰ ਕਰਨ ਆਏ ਸੀ। ਜੇ ਅੰਗਰੇਜ਼ ਪਹਿਲਾਂ ਹੀ ਦੱਸ ਦਿੰਦੇ ਕਿ ਅਸੀਂ ਕੀ ਕਰਨ ਆਏ ਹਾਂ, ਅਸੀਂ ਇੱਥੇ ਰੂਲ ਕਰਨ ਆਏ ਹਾਂ, ਤਾਂ ਉਹ ਕਦੇ ਵੀ ਇੱਥੇ ਆ ਕੇ ਰੂਲ ਨਹੀਂ ਕਰ ਸਕਦੇ ਸੀ। ਉਹਨਾਂ ਦੀ ਇੰਟੈਂਸ਼ਨ ਉਹਨਾਂ ਨੇ ਲੋਕਾਂ ਨੂੰ ਕੀ ਸ਼ੋਅ ਕੀਤੀ ਕਿ ਅਸੀਂ ਇੱਥੇ ਵਪਾਰ ਕਰਨ ਆਏ ਹਾਂ, ਬਟ ਉਹਨੇ ਅੱਗੇ ਦਾ ਪਲਾਨ ਕਦੇ ਵੀ ਲੋਕਾਂ ਦੇ ਸਾਹਮਣੇ ਸ਼ੇਅਰ ਨਹੀਂ ਕੀਤਾ। ਠੀਕ ਹੈ? ਫੋਰ ਐਗਜ਼ਾਮਪਲ, ਇਹਦਾ ਇੱਕ ਐਗਜ਼ਾਮਪਲ ਤੁਹਾਨੂੰ ਹੋਰ ਵੀ ਦਿੰਦੇ ਹਾਂ ਕਿ ਤੁਸੀਂ ਮਾਰਕੀਟ ਗਏ, ਉੱਥੋਂ ਤੁਸੀਂ ਗੱਡੀ ਲੈਣੀ ਸੀਗੀ, ਮਤਲਬ ਕਿ ਤੁਸੀਂ ਏਜੰਸੀ ਵਿੱਚ ਗਏ ਤੇ ਉੱਥੇ ਤੁਹਾਨੂੰ ਗੱਡੀ, ਮਤਲਬ ਕਿ ਜੋ ਵੀ ਸੀ ਉੱਥੇ ਵਰਕਰਸ, ਉਹਨਾਂ ਨੇ ਗੱਡੀ ਦਿਖਾਈ ਤੁਹਾਨੂੰ। ਉਸ ਤੋਂ ਬਾਅਦ ਤੁਸੀਂ ਜਦੋਂ ਵੀ ਉਹਨੇ ਉਹਦੀ ਤੁਸੀਂ ਡਰਾਈਵ ਲਈ, ਉਸ ਤੋਂ ਬਾਅਦ ਉਹਨੇ ਉਹਦੀਆਂ ਸਾਰੀਆਂ ਦੀਆਂ ਸਾਰੀਆਂ ਖੂਬੀਆਂ ਗਿਣਾਤੀਆਂ, ਤਾਂ ਤੁਸੀਂ ਓਵਰ ਐਕਸਾਈਟਿਡ ਨਾ ਹੋ। ਇਸ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਤੁਸੀਂ ਆਪਣੇ ਇਮੋਸ਼ਨ ਸਾਂਭ ਕੇ ਰੱਖੋ, ਠੀਕ ਹੈ, ਤਾਂ ਕਿ ਤੁਹਾਨੂੰ ਜ਼ਿਆਦਾ ਰੇਟ ਨਾ ਦੇਣਾ ਪਏ। ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਵਿਵਹਾਰਿਕ ਨੇ, ਤੁਸੀਂ ਆਪ ਵੀ ਦੇਖੀਆਂ ਹੋਣਗੀਆਂ, ਬਟ ਆਪਾਂ ਓਵਰ ਐਕਸਾਈਟਿਡ ਹੁੰਦੇ ਹਾਂ। ਤਾਂ ਇਸ ਕਰਕੇ ਆਪਣੀਆਂ ਇੰਟੈਂਸ਼ਨ ਕਿਸੇ ਨਾਲ ਵੀ ਸ਼ੇਅਰ ਨਾ ਕਰੋ, ਆਪਣੇ ਪਲਾਨਸ ਕਿਸੇ ਨਾਲ ਵੀ ਸ਼ੇਅਰ ਨਾ ਕਰੋ, ਜੇਕਰ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ। ਤਾਂ ਇਹ ਤਿੰਨ ਰੂਲ ਸੀ ਜੋ ਜੇ ਤੁਸੀਂ ਲਾਈਫ ਦੇ ਵਿੱਚ ਇੰਪਲੀਮੈਂਟ ਕਰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲ ਸਕਦਾ ਹੈ। ਤਿੰਨ ਹੀ ਰੂਲ ਸੀ ਜੋ ਲਾਈਫ ਦੇ ਵਿੱਚ ਬਹੁਤ ਵੱਡਾ ਚੇਂਜ ਲੈ ਕੇ ਆ ਸਕਦੇ ਹੋ। ਤਾਂ ਤੁਸੀਂ ਇਹਨੂੰ ਇੰਪਲੀਮੈਂਟ ਕਿਵੇਂ ਕਰ ਸਕਦੇ ਹੋ, ਆਪਾਂ ਐਵੇਂ ਵੀ ਦੱਸਾਂਗੇ। ਤੁਸੀਂ ਹੌਲੀ ਹੌਲੀ ਘਟਾਓ ਜੋ ਤੁਹਾਡੀਆਂ ਹੈਬਿਟਸ ਨੇ, ਉਹਨਾਂ ਦੇ ਵਿੱਚ ਆਹ ਚੀਜ਼ਾਂ ਨੂੰ ਮਰਜ ਕਰਨਾ ਸ਼ੁਰੂ ਕਰ ਦਿਓ 21 ਡੇਜ਼, ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਪਲਾਨ, ਫਿਰ ਸੋਚੋ ਕਿ ਵੀ ਹਾਂ, ਮੈਂ ਇੰਪਲੀਮੈਂਟ ਕਰ ਪਾਇਆ ਜਾਂ ਕਰ ਪਾਈ। ਤਾਂ ਇੰਪਲੀਮੈਂਟ ਜਦੋਂ ਕਰੋਗੇ ਤਾਂ ਇਹ ਚੀਜ਼ਾਂ ਤੁਹਾਨੂੰ ਆਪਣੇ ਆਪ ਦਿਖਣ ਲੱਗ ਜਾਣਗੀਆਂ ਕਿ ਕਿੱਥੇ ਫਾਇਦਾ ਦੇ ਰਹੀਆਂ ਨੇ। ਤਾਂ ਜੇ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, because 6 facts ਤੇ ਪੰਜਾਬ ਦੇ ਵਾਸਤੇ ਨੌਲੇਜ ਤੇ ਹੋਰ ਵੀ motivational videos ਆਪਾਂ ਇਸ ਚੈਨਲ ਤੇ ਬਣਾ ਰਹੇ ਹਾਂ। ਤਾਂ ਜੇ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਅੱਗੇ ਵੀ ਸ਼ੇਅਰ ਕਰਨਾ। Thank you so much.